ਕੀ ਆਪਣਾ ਨਾਮ ਹੈ, ਕਿਹੜਾ ਪਿੰਡ ਹੈ?
ਗੁਰਸੇਵਕ ਸਿੰਘ, ਪਿੰਡ ਭਿੱਖੀਵਿੰਡ ਜੀ।
ਕੀ ਗੱਲ ਹੋਈ ਸਰ ਜੀ?
ਇਹ ਕੱਲ 14 ਤਰੀਕ ਨੂੰ ਸ਼ਾਮੀ 8 ਕੁ ਦੇ ਕਰੀਬ ਗੁਰਵਿੰਦਰ ਸਿੰਘ ਭਿੱਖੀਵਿੰਡ ਸੀ। ਇਹ ਤੋਂ ਬਾਅਦ ਸਾਡੇ ਘਰੋਂ ਰੋਟੀ ਪਾਣੀ ਖਾ ਕੇ ਤੇ ਇਹ ਆਪਦੇ ਘਰ ਨੂੰ ਜਾ ਰਿਹਾ, ਸਾਡੇ ਨਾਲ ਦੇ ਨੂੰ ਛੱਡਣ ਜਾ ਰਿਹਾ ਤੇ ਪਿੰਡ ਜਦੋਂ ਆਪਦੇ ਪਹੁੰਚਿਆ ਵਾ, ਜਿਹੜੇ ਬੰਦਿਆਂ ਪ੍ਰੇਮਾ ਸਿੰਘ ਆ ਕੋਈ ਨਾਂ ਉਹਨਾਂ ਦਾ, ਉਹਨਾਂ ਦੇ ਘਰ ਲੱਗ ਗਿਆ। ਉਹ ਸਾਰਾ ਟੱਬਰ ਗਲੀ 'ਚ ਹੀ ਖਲੋਤੇ ਸੀ ਤੇ ਉਹਨਾਂ 12 ਬੋਰ ਰਫਲ ਨਾਲ ਇਹਨਾਂ ਤੇ ਅਚਾਨਕ ਹਮਲਾ ਕਰਤਾ। ਇਹਦੀ ਮੌਕੇ ਤੇ ਡੈਥ ਹੋ ਗਈ ਆ ਤੇ ਜਿਹੜੇ ਨਾਲ ਦੇ ਤੇ ਉਹ ਅਜੇਰੇ ਇਲਾਜ ਲਈ ਹਸਪੀਟਲ ਐਡਮਿਟ ਨੇ।
ਕੀ ਪੁਲਿਸ ਕੋਲ ਕੀ ਮੰਗ ਕਰਦੇ ਹੋ?
ਪੁਲਿਸ ਆਪਦੀ ਕਾਰਵਾਈ ਕਰ ਰਹੀ ਕਿ ਇਹਨੇ ਦੋ ਬੰਦੇ ਅਰੈਸਟ ਹੋਏ ਸੀ, ਦੂਜੇ ਵੀ ਛੇਤੀ ਤੋਂ ਛੇਤੀ ਅਰੈਸਟ ਹੋਣ।
ਤੇ ਮੁੰਡੇ ਦਾ ਸੁਭਾਅ ਦਾ ਕੋਈ ਸਹੀ ਸੀ ਮੁੰਡਾ ਇਹ ਗੱਲ?
ਬਹੁਤ ਵਧੀਆ ਸੁਭਾਅ ਦਾ ਮੁੰਡਾ ਸੀ, ਮਤਲਬ ਕਿਸੇ ਨਾਲ ਲੜਨ ਝਗੜਨ ਵਾਲਾ ਨਹੀਂ।
ਆਪਣਾ ਕਿਹੜਾ ਪਿੰਡ ਆ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਮੇਰਾ ਪਿੰਡ ਕਾਲੇ ਕੇ ਥਾੜ ਆ ਤੇ ਮੈਂ ਰਾਤ ਆਪਦੀ ਭੂਆ ਦੇ ਪਿੰਡ ਲੱਦੂ, ਭਾਈ ਲੱਦੂ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਆਇਆ ਸੀ ਤੇ ਮੇਰਾ ਭਰਾ 10 ਕੁ ਵਜੇ ਆਇਆ ਸੀ ਕੱਪੜੇ ਲੈ ਕੇ ਅੰਮ੍ਰਿਤਸਰੋਂ ਤੇ ਆਪਣੇ ਘਰ ਵੱਲ ਨੂੰ ਆ ਰਿਹਾ, ਨਾਲ ਉਹਦੇ ਦੋ ਦੋਸਤ ਉਹਨੂੰ ਛੱਡਣ ਆ ਰਹੇ ਸੀ। ਉਹ ਜਦੋਂ ਘਰ ਵੱਲ ਆ ਰਿਹਾ ਸੀ ਤੇ ਉੱਥੋਂ ਇਹਦੇ ਪਿੰਡ ਦੇ ਪੰਜ ਵਿਅਕਤੀਆਂ ਨੇ, ਜੋ ਕਿ ਪਹਿਲਾਂ ਵੀ ਇਹਦੇ ਨਾਲ ਕੋਈ ਖਾਰ ਖਾਂਦੇ ਸੀ, ਉਹਨਾਂ ਨੇ ਇਹਦਾ ਰਾਹ ਮੱਲ ਕੇ ਤੇ ਇਹਦੇ ਉੱਪਰ ਹਮਲਾ ਕਰਕੇ ਇਹਨੂੰ ਘਰੇ ਲਿਜਾ ਕੇ ਗੋਲੀ ਮਾਰ ਕੇ ਤੇ ਇਹਨੂੰ ਮਾਰ ਦਿੱਤਾ ਜੀ।
ਬਾਅਦ ਚ ਫਿਰ ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਾ ਰਾਤ?
ਸਾਨੂੰ ਸਾਡੇ ਲਾਗੇ ਘਰ ਸੀ, ਜਦੋਂ ਰੌਲਾ ਰੱਪਾ ਪਿਆ ਅਸੀਂ ਭੱਜ ਕੇ ਗਏ ਆ ਤੇ ਸਾਡੇ ਜਾਣ ਤੋਂ ਪਹਿਲਾਂ ਉਹ ਬੰਦੇ ਭੱਜ ਚੁੱਕੇ ਸੀ। ਉਦੋਂ ਦੋ ਮੁੰਡੇ ਸਾਡੇ ਮੌਕੇ ਤੇ ਮੌਜੂਦ ਸੀ ਜਿਹੜੇ ਇਹਦੇ ਨਾਲ ਸੀ, ਉਹਨਾਂ ਨੇ ਰੌਲਾ ਪਾਇਆ ਤੇ ਬਾਅਦ ਵਿੱਚ ਫਿਰ ਅਸੀਂ ਇਹਨੂੰ ਲੈ ਕੇ ਗਏ ਆਪਣੇ ਭਿੱਖੀਵਿੰਡ ਹਸਪੀਟਲ, ਉੱਥੋਂ ਉਹਨਾਂ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰਤਾ ਜੀ।
ਕੀ ਨਾਮ ਵੀਰ ਦਾ?
ਗੁਰਵਿੰਦਰ ਸਿੰਘ ਜੀ, ਪਿੰਡ ਲੱਦੂ, ਭਾਈ ਲੱਦੂ ਜੀ।
ਜਿਹੜੇ ਬੰਦੇ ਗੋਲੀ ਮਾਰੀ ਉਹ ਕੀ ਨਾਮ ਹੈ?
ਉਹਦਾ ਨਾਮ ਪ੍ਰੇਮਾ ਜੀ।
ਨਾਲ ਉਹਦੇ ਮੁੰਡੇ ਸੀ?
ਪੰਜ ਜਾਣੇ ਸੀ ਜੀ, ਉਹਦਾ ਫਾਦਰ ਵੀ ਸੀ, ਦੋ ਉਹਦੇ ਬੱਚੇ ਵੀ ਸੀ, ਇੱਕ ਉਹਦਾ ਭਰਾ ਵੀ ਸੀ। ਉਹ ਟੋਟਲ ਪੰਜ ਜਾਣੇ ਸੀ ਘਰ ਦੇ ਸਾਰੇ ਪਰਿਵਾਰ ਦੇ ਮੈਂਬਰ। ਉਹ ਰਾਹ ਮੱਲ ਕੇ ਬੈਠੇ ਹੋਏ ਸੀ।
ਗੁਰਵਿੰਦਰ ਦਾ ਪੂਰਾ ਨਾਮ ਤੇ ਨਾਲੇ ਨਿਕਨੇਮ ਦੱਸ ਦਿਓ।
ਉਹਦਾ ਨਾਮ ਗੁਰਵਿੰਦਰ ਸਿੰਘ ਹੈ ਜੀ, ਗਿੰਦਰ ਗਿੰਦਰ ਉਹਨੂੰ ਕਹਿੰਦੇ ਆ ਜੀ। ਹਾਂਜੀ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਹੁਣ ਤੱਕ ਦੋ ਹੀ ਬੰਦੇ ਅਰੈਸਟ ਕੀਤੇ ਆ ਜੀ, ਬਾਕੀ ਅਜੇ ਤੱਕ ਭਗੌੜੇ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੋ ਹੀ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸੰਸਕਾਰ ਤੋਂ ਪਹਿਲਾਂ ਪਹਿਲਾਂ ਉਹ ਬੰਦੇ ਅਰੈਸਟ ਕੀਤੇ ਜਾਣ, ਨਹੀਂ ਤੇ ਅਸੀਂ ਫਿਰ ਧਰਨਾ ਲਾਵਾਂਗੇ, ਪ੍ਰਦਰਸ਼ਨ ਕਰਾਂਗੇ ਜੀ।
ਵਜ੍ਹਾ ਰੰਜਿਸ਼ ਕੀ ਹੈਗੀ ਹੈ?
ਰੰਜਿਸ਼ ਕੋਈ ਨਹੀਂ ਜੀ, ਥੋੜਾ ਇਹਨਾਂ ਦਾ ਥਾਂ ਦਾ ਝਗੜਾ ਸੀ ਕਾਫੀ ਟਾਈਮ ਪਹਿਲਾਂ ਦਾ ਜੀ, ਪੰਚਾਇਤੀ ਜਗ੍ਹਾ ਸੀ, ਉਹਨਾਂ ਬੰਦਿਆਂ ਕਬਜ਼ਾ ਕੀਤਾ ਹੋਇਆ ਸੀ ਤੇ ਇਹਨਾਂ ਨੇ ਛੁਡਵਾਇਆ ਸੀ। ਇਸੇ ਚੀਜ਼ ਦੀ ਉਹ ਬੰਦੇ ਰੰਜਿਸ਼ ਖਾਂਦੇ ਸੀ।
ਮਰਡਰ ਮਾਮਲਾ ਹੋਇਆ, ਕੀ ਮਾਮਲਾ ਹੋਇਆ ਸਰ ਸਾਰਾ?
ਕੱਲ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ ਕਰੀਬ ਰਾਤ ਦੇ 11:30 ਵਜੇ ਕਿ ਭਾਈ ਲੱਦੂ ਪਿੰਡ, ਜਿਹੜਾ ਕਿ ਥਾਣਾ ਸਦਰ ਪੱਟੀ ਵਿੱਚ ਪੈਂਦਾ ਹੈ, ਉੱਥੇ ਇੱਕ ਬੰਦੇ ਦੀ ਡੈਥ ਹੋ ਜਾਂਦੀ ਹੈ ਗੋਲੀ ਲੱਗਣ ਕਾਰਨ। ਮ੍ਰਿਤਕ ਦਾ ਨਾਮ ਹੈਗਾ ਗੁਰਵਿੰਦਰ ਸਿੰਘ, ਜੋ ਕਿ ਭਾਈ ਲੱਦੂ ਦਾ ਰਹਿਣ ਵਾਲਾ ਹੈ।
ਅਰੈਸਟ ਹੋਇਆ ਉਹ 'ਚ ਕੋਈ?
ਹਾਂਜੀ, ਇਹਦੇ ਵਿੱਚ ਟੋਟਲ ਪੰਜ ਦੋਸ਼ੀ ਨੇ ਜਿਨ੍ਹਾਂ ਦੇ ਖਿਲਾਫ 103 BNS ਕਤਲ ਦਾ ਪਰਚਾ ਦਰਜ ਕੀਤਾ ਗਿਆ ਹੈ। ਇਹਨਾਂ ਵਿੱਚੋਂ ਦੋ ਦੋਸ਼ੀ ਹਜੇ ਤੱਕ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਇੱਕ ਹੈਗਾ ਪ੍ਰੇਮ ਸਿੰਘ ਤੇ ਇੱਕ ਬਚਨ ਸਿੰਘ। ਇਹ ਦੋਨਾਂ ਦੀ ਹਜੇ ਤੱਕ ਅਰੈਸਟ ਪਾ ਚੁੱਕੇ ਹਾਂ ਆਪਾਂ।
ਤੇ ਵੈਪਨ ਰਿਕਵਰ ਹੋ ਗਿਆ?
ਹਾਂਜੀ, ਇਹਦੇ ਵਿੱਚ 12 ਬੋਰ ਦੀ ਰਾਈਫਲ ਜਿਹਦੇ ਨਾਲ ਇਸ ਬੰਦੇ ਦਾ ਕਤਲ ਕੀਤਾ ਜਾਂਦਾ, ਉਹ ਬਰਾਮਦ ਹੋ ਚੁੱਕਿਆ ਹੈ।
ਤੇ ਕੋਈ ਪਤਾ ਲੱਗਾ ਕਿਹੜੀ ਗੱਲੋਂ ਇਹਨਾਂ ਦਾ ਮਾਮਲਾ ਹੋਇਆ ਤੇ ਕਤਲ ਕਿਉਂ ਹੋਇਆ ਔਰ ਵਜ੍ਹਾ?
ਇਹਨਾਂ ਦੀ ਪੁਰਾਣੀ ਰੰਜਿਸ਼ ਹੀ ਸੀ। ਇਹਨਾਂ ਦਾ 5-6 ਦਿਨ ਪਹਿਲੇ ਵੀ ਇੱਕ ਝਗੜਾ ਹੋਇਆ ਸੀ ਤੇ ਉਹਦੀ ਲੜੀ ਵਿੱਚ ਹੀ ਇਹਨਾਂ ਨੇ ਇਹ ਇੱਕ ਕਦਮ ਉਠਾਇਆ ਇਸ ਵਾਰ।
ਜਿਹੜਾ ਗਿੰਦਰ ਡੈਥ ਹੋਈ, ਉਹ ਫਾਇਰ ਫੂਰ ਤੇ ਨਹੀਂ ਹੋਇਆ, ਕ੍ਰਾਸ ਫਾਇਰਿੰਗ ਤੇ ਨਹੀਂ ਹੋਈ?
ਇਹ ਕ੍ਰਾਸ ਫਾਇਰਿੰਗ ਹੋਈ ਨਹੀਂ ਹੋਈ, ਸਿਰਫ ਇਹਦੇ ਵੱਲੋਂ ਹੀ ਫਾਇਰ ਹੋਇਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੇ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.